ਧੰਨ ਧੰਨ Sahib ਸਤਿਗੁਰੂ ਸ੍ਰੀ Guru Granth Sahib ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ Guru ਸਵਾਰੀ ਸਾਧ ਸੰਗਤ ਜੀ, waheguru ਜੀ ਕਾ Khalsa, waheguru ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਹਟੀ ਤਪੀ ਜਪੀ ਤੇ Sant ਸਿਪਾਹੀ ਸ਼੍ਰੀਮਾਨ Sant ਬਾਬਾ ਮਾਨ ਸਿੰਘ ਜੀ ਪਹੇਵੇ ਵਾਲੇ, ਤਿਨਾਂ ਦੀ ਆਪਾਂ ਪਵਿੱਤਰ ਯਾਦ ਵਿੱਚ ਅੱਜ ਜੁੜ ਕੇ ਬੈਠੇ ਹਾਂ। ਸਤਿਗੁਰੂ ਜੀ ਦੀ ਪਵਿੱਤਰ gurbani ਦਾ ਫਰਮਾਨ ਆ, ਜਿਉ ਲੋਹਾ ਤਰਿਓ ਸੰਗ ਕਾਸ਼ਟ, ਲਾਗ ਸ਼ਬਦ Guru ਹਰ ਪਾਵੇਗੋ। ਤੇ ਸਤਿਗੁਰੂ ਜੀ ਜੇ ਲੱਕੜ ਦੇ ਨਾਲ ਲੋਹਾ ਤਰ ਜਾਂਦਾ ਤੇ ਗੁਰਸ਼ਬਦ ਦੇ ਨਾਲ ਫਿਰ ਤੁਹਾਡੀ ਪ੍ਰਾਪਤੀ ਕਿਵੇਂ ਹੁੰਦੀ ਆ? ਉਹ ਪ੍ਰਾਪਤੀ ਹੋਈ Sant ਬਾਬਾ ਮਾਨ ਸਿੰਘ ਜੀ ਪਹੇਵੇ ਵਾਲੇ ਮਹਾਂਪੁਰਖਾਂ ਨੂੰ, ਕਿਉਂਕਿ ਜਿਹੜੇ ਗੁਰਸ਼ਬਦ ਦੀ ਆਰਾਧਨਾ ਕਰਦੇ ਆ, ਉਹ ਗੁਰਸ਼ਬਦ ਦੀ ਆਰਾਧਨਾ ਦੀ ਸੋਧ ਸੇਧ ਅਨੁਸਾਰ ਆਪਣੀ ਜ਼ਿੰਦਗੀ ਦੀ ਜਿਹੜੇ ਜਿਉਣ ਦਾ ਢੰਗ ਆ, ਉਹ Guru ਨੂੰ ਸਮਰਪਿਤ ਹੋ ਕੇ ਉਹ ਫਿਰ ਸਾਰੀ ਜ਼ਿੰਦਗੀ ਦਾ ਆਪਣਾ ਪੰਧ ਮੁਕਾ ਜਾਂਦੇ ਆ। ਗਿਆਨੀ Sant Singh ਜੀ ਮਸਕੀਨ ਸਿੱਖ ਪੰਥ ਦੇ ਮਹਾਨ ਵਿਦਵਾਨ, ਉਹ ਇੱਕ ਅਕਸਰ ਗੱਲ ਸਟੇਜ ਤੇ ਕਿਹਾ ਕਰਦੇ ਸੀ ਕਿ ਜੇ ਇੱਕ ਅੰਨ੍ਹਾ ਮਨੁੱਖ ਹੋਵੇ, ਜਿਹਨੂੰ ਆਪਾਂ ਕਹਿ ਦਿੰਨੇ ਨੇਤਰਹੀਣ ਸੂਰਮਾ Singh, ਕਹਿੰਦੇ ਜੇ ਉਹ ਸੂਰਮਾ Singh ਹੋਵੇ, ਉਹ ਆਪ ਕਿਤੇ ਜਾ ਨਹੀਂ ਸਕਦਾ ਜੇ ਕਿਤੇ ਸਜਾਖੇ ਦਾ ਪੱਲਾ ਫੜ ਲਏ। ਗੱਲ ਸ਼ਰਤ ਇਹ ਆ ਕਿ ਪੱਲਾ ਘੁੱਟ ਕੇ ਫੜੇ ਤੇ ਜਿੱਥੇ ਸਜਾਖੇ ਨੇ ਜਾਣਾ ਉੱਥੇ ਉਸ ਸੂਰਮੇ Singh ਨੇ ਚਲਿਆ ਹੀ ਜਾਣਾ। ਤੇ ਉਹਨੇ ਉਦਾਹਰਨ ਇੱਕ ਤੁਹਾਨੂੰ ਸਮਝਾਉਣ ਨੂੰ ਦਿੱਤੀ ਕਿ ਸਤਿਗੁਰੂ ਜੀ ਦੀ gurbani ਇਸ ਜੱਗ ਮੇ ਚਾਨਣ, ਜਿਹਨੇ ਇਹਨਾਂ ਦਾ ਪੱਲਾ ਫੜਿਆ ਸਤਿਗੁਰੂ ਜੀ ਨੇ ਲੋਕ ਤੇ ਪਰਲੋਕ ਦੋਏ ਸਹਾਰ ਦਿੱਤੇ। ਉਹਨਾਂ ਨੂੰ ਇਸ ਧਰਤੀ ਦੇ ਉੱਤੇ ਵੀ ਤੇ ਉੱਤੇ ਵੀ ਦਰਗਾਹ ਦੇ ਵਿੱਚ ਵੀ ਸਤਿਗੁਰੂ ਜੀ ਕਹਿੰਦੇ ਪੂਰਾ ਸਥਾਨ ਦਿੱਤਾ ਜਾਂਦਾ। ਸ਼ਰਤ ਇਹ ਆ ਕਿ gurbani ਨੂੰ ਪੜ੍ਹੇ, ਵਿਚਾਰੇ ਤੇ ਉਹਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਜੀਵੇ। ਇਹੋ ਹੀ ਜ਼ਿੰਦਗੀ ਦਾ ਅਸਲ ਮਕਸਦ ਆ। ਜਿਸ ਉਸ ਸਿਧਾਂਤ ਦੇ ਉੱਤੇ Sant ਬਾਬਾ ਮਾਨ ਸਿੰਘ ਜੀ ਨੇ ਹਮੇਸ਼ਾ ਪਹਿਰਾ ਦਿੱਤਾ। ਕੋਈ ਮਨੁੱਖ ਕਿਸੇ ਨੂੰ ਪੁੱਛਦਾ ਵੀ ਗੁਰਸਿੱਖੀ ਦੇ ਵਿੱਚ ਵਿਲੱਖਣ ਕੀ ਆ, ਗੁਰਸਿੱਖੀ ਦਾ ਪੱਖ ਕਿਹੜਾ ਵਿਲੱਖਣ ਆ? ਸਭ ਤੋਂ ਵੱਡਾ ਪੱਖ ਹੈ Guru Sahib ਜੀ ਨੇ ਗੁਰਸ਼ਬਦ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਧੰਨ ਧੰਨ Guru Granth Sahib ਮਹਾਰਾਜ ਜੀ ਨੂੰ। ਤੇ ਦੂਸਰਾ ਪੱਖ ਉਹਨੇ ਇੱਕ ਉਦਾਹਰਨ ਬਹੁਤ ਖੂਬਸੂਰਤ ਦਿੱਤੀ, ਕਹਿੰਦੇ ਜੇ ਪਾਰਸ ਹੋਵੇ ਲੋਹੇ ਦੇ ਨਾਲ ਘਸਾ ਦਿਓ ਤੇ ਉਹ ਲੋਹਾ ਜਿਹੜਾ ਆ ਉਹ ਪਾਰਸ ਤਾਂ ਉਹ ਸੋਨਾ ਤਾਂ ਬਣ ਜਾਂਦਾ, ਪਰ ਗਾਂਹ ਸੋਨਾ ਸੋਨੇ ਨਾਲ ਲਾ ਕੇ ਜਾਂ ਕਿਸੇ ਲੋਹੇ ਨਾਲ ਲਾ ਕੇ ਸੋਨਾ ਨਹੀਂ ਬਣਾ ਸਕਦਾ। ਸਿਰਫ ਇੱਕ ਧਾਤ ਆ ਪਾਰਸ, ਜਿਹਦੇ ਨਾਲ ਉਹ ਲਾ ਕੇ ਸੋਨਾ ਬਣ ਗਿਆ, ਪਰ ਗਾਹਾਂ ਸੋਨਾ ਨਹੀਂ ਬਣਾ ਸਕਦਾ।
ਸਤਿਗੁਰੂ ਜੀ ਨੇ ਕਿੱਡੀ ਵੱਡੀ ਸਮਰੱਥਾ ਬਖਸ਼ਿਸ਼ ਕੀਤੀ, ਗੁਰਸ਼ਬਦ ਰੂਪੀ ਹੋ ਕੇ ਇੱਕ ਦੀਵਾ ਸਾਖਸ਼ਾਤ ਗੁਰਸ਼ਬਦ ਦਾ ਜਗ ਰਿਹਾ ਪਵਿੱਤਰ gurbani ਦੇ ਰੂਪ ਦੇ ਵਿੱਚ। ਤੇ ਜਿਨ੍ਹਾਂ ਨੇ ਪਿੰਡੇ ਤੇ ਹੰਢਾਉਣ ਦਾ ਯਤਨ ਕੀਤਾ ਜਾਂ ਪਿੰਡੇ ਤੇ ਹੰਢਾਇਆ, ਉਹ ਫਿਰ ਉਹੀ ਹੀ ਲਾਈਟ ਗੁਰਸ਼ਬਦ ਦੀ ਲੈ ਕੇ ਫਿਰ ਲੋਹਾ ਜਿਵੇਂ ਲੱਕੜ ਦੇ ਨਾਲ ਤਰਦਾ, ਸਤਿਗੁਰੂ ਜੀ ਕਹਿੰਦੇ ਐਵੇਂ ਮੈਂ ਤੈਨੂੰ ਵੀ ਤਾਰ ਦਊਂਗਾ। ਇਹੋ ਹੀ ਸਤਿਗੁਰੂ ਜੀ ਨੇ ਸਾਨੂੰ ਵਾਅਦਾ ਬਖਸ਼ਿਸ਼ ਕੀਤਾ ਕਿ ਸਤਿਗੁਰੂ ਜੀ ਦੇ ਉਹ ਸਿਧਾਂਤ, gurbani ਦੇ ਸਿਧਾਂਤ ਨੂੰ ਪਿੰਡੇ ਤੇ ਹੰਢਾ ਕੇ ਦੂਸਰਿਆਂ ਨੂੰ ਵੀ ਨਾਲ ਜਗਾਉਣ ਦਾ ਯਤਨ ਕੀਤਾ, ਜਿਹਦੇ ਵਿੱਚ Sant ਬਾਬਾ ਮਾਨ ਸਿੰਘ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਮੈਂ ਨਿਰਭੈਤਾ ਤੇ ਨਿਡਰਤਾ ਵੀ ਇੰਨੀ ਦੇਖੀ ਬੜ ਬੜੀਆਂ ਸਮਿਆਂ ਦੇ ਵਿੱਚ, ਕਿਉਂਕਿ ਜੇ ਮੈਂ ਹੁਣ ਇੱਥੋਂ ਜ਼ਿਕਰ ਕਰਨ ਲੱਗੂੰਗਾ ਸ਼ਾਇਦ ਲੰਮਾ ਸਮਾਂ ਲੱਗ ਜਾਏ। ਉਹਨਾਂ ਨੇ ਕਦੇ ਵੀ ਕਿਸੇ ਗੱਲ ਤੋਂ ਘਬਰਾਹਟ ਨਹੀਂ ਤੇ ਨਿਰਭੈਤਾ ਦੇ ਨਾਲ ਗੱਲ ਕਹਿ ਵੀ ਦਿੱਤੀ। ਨਹੀਂ ਤਾਂ ਅੱਜ ਸਮਾਂ ਐਸਾ ਆ, ਅਸੀਂ ਵੱਡਿਆਂ ਨੂੰ ਦੇਖ ਕੇ ਅੱਖਾਂ ਮੀਟ ਲੈਂਦੇ ਹਾਂ, ਉਹਨਾਂ ਲਈ ਸਿਰਫ ਇੱਕ ਵੱਡਾ ਕਿਰਕਰ gurbani ਸੀ। gurbani ਤੋਂ ਆਰਾਧ ਜਾਂ ਉਹਨਾਂ ਦੇ ਆਪਣੇ, ਹੁਣ ਸਾਡੇ ਵੇਲੇ ਤਾਂ ਹੁਣ ਚੱਲਦੀ ਸੀ ਪ੍ਰਥਾ, ਅੱਜ ਤਾਂ ਖਤਮ ਹੋ ਗਈ। ਅੱਜ ਤਾਂ ਆਪਾਂ ਉਸਤਾਦ ਕਿਸੇ ਨੂੰ ਮੰਨਦੇ ਹੀ ਨਹੀਂ ਨਾ, ਕਿਉਂਕਿ ਸਾਡੇ ਵੇਲੇ ਸਕੂਲਾਂ ਦੇ ਵਿੱਚ ਵੀ ਅੱਜ ਵੀ ਟੀਚਰ ਆ ਜਾਵੇ ਅਸੀਂ ਮੱਥਾ ਟੇਕਦੇ ਹਾਂ, ਅੱਜ ਵੀ ਗੋਡੀਂ ਹੱਥ ਲਾਉਂਦੇ। ਹੁਣ ਬੱਚੇ ਗਾਹਾਂ ਤਾਂ ਕੰਮ ਛੱਡ ਗਏ। ਤੇ ਜਿਸ ਘਾਟ ਜਿਸ ਟਕਸਾਲ ਦੇ ਵਿੱਚੋਂ Sant ਬਾਬਾ ਮਾਨ ਸਿੰਘ ਜੀ ਨੇ ਸੋਝੀ ਲਈ, ਉਹ ਸਿੱਖ ਪੰਥ ਦੀ ਮਹਾਨ ਸੰਪਰਦਾ Sant ਬਾਬਾ ਈਸਰ ਸਿੰਘ ਜੀ ਰਾੜਾ Sahib ਵਾਲੇ ਐਵੇਂ ਨਹੀਂ ਜ਼ਿੰਦਗੀ ਦੇ ਉੱਤੇ ਮਿਲਦੇ, ਕਿਉਂਕਿ ਪਹਿਲਾਂ ਇੱਕ ਬਸਤ ਦੇਖੀ ਜਾਂਦੀ ਪਈ, ਉਹ ਬਸਤ ਸਮਾਉਣ ਦੇ ਕਾਬਲ ਵੀ ਆ, ਤੇ ਦੂਜੀ ਬਸਤ ਜਿਨੀ ਉਹ ਸਤਿਗੁਰੂ ਜੀ ਨੇ ਝੋਲੀ ਸਤਿਗੁਰੂ ਜੀ ਦੇ ਪਾਉਣੀ ਆ, ਉਹ ਵੀ ਇੱਕ ਵੱਡਾ ਪੱਖ ਹੁੰਦਾ ਜਿਹੜਾ ਉਹ Sant ਬਾਬਾ ਮਾਨ ਸਿੰਘ ਜੀ ਦੇ ਹਿੱਸੇ ਆਇਆ। ਸੋ Guru Sahib ਕਿਰਪਾ ਕਰਨ, ਮਹਾਂਪੁਰਸ਼ਾਂ ਦੀ ਕੀਤੀ ਤਪੱਸਿਆ ਉਹ ਹਮੇਸ਼ਾ ਹੀ ਫਲਦੀ ਆ, ਬਸ਼ਰਤੇ ਕਿ Sant Singh ਜੀ ਮਸਕੀਨ ਦੇ ਕਹਿਣ ਵਾਂਗ ਕਿ ਇੱਕ ਧਰਤੀ ਦੇ ਉੱਤੇ ਇੱਕ ਮਹਾਂਪੁਰਸ਼ ਤਪ ਕਰ ਜਾਏ, ਇੱਕ ਸਦੀ ਉਹ ਧਰਤੀ ਜਿਹੜੀ ਆਪਣੀ ਵਾਈਬ੍ਰੇਸ਼ਨ ਛੱਡਦੀ ਆ, ਤੇ ਜੇ ਗਾਂਹ ਕੋਈ ਤਪੀ ਆ ਜਾਏ ਫਿਰ ਉਹ ਹਮੇਸ਼ਾ ਵਾਸਤੇ ਉਹ ਪੂਜਣ ਯੋਗ ਹੋ ਜਾਂਦੀ ਆ। ਸੋ ਇਹ ਪਹੇਵੇ ਆਮ ਭਵਾਂ ਨਗਰ ਆ, ਪਰ ਜਿਸਲੇ ਪਹੇਵੇ ਦੀ ਗੱਲ ਕਰਦੇ ਹਾਂ ਉਸਲੇ Sant ਬਾਬਾ ਮਾਨ ਸਿੰਘ ਜੀ ਦਾ ਨਾਮ ਮੋਹਰੇ ਆਉਂਦਾ। ਇਹ ਧਰਤੀ ਨੂੰ ਵੀ ਮਾਣ ਬਖਸ਼ਿਸ਼ ਕੀਤਾ ਉਹਨਾਂ ਨੇ। ਸੋ Guru Sahib ਕਿਰਪਾ ਕਰਨ, ਸਾਰੇ ਪ੍ਰਬੰਧਕ ਕਰਤਾ ਉਹ ਵੀ ਸਾਰੇ ਸਤਿਕਾਰਯੋਗ ਆ। ਬਾਬਾ ਮੋਹਨ ਜੀ ਆ ਹੁਣੇ ਬੇਨਤੀ ਕਰ ਰਹੇ ਸੀ, ਸਾਡੇ ਸਟੇਜ ਸਕੱਤਰ ਦੇ ਤੌਰ ਤੇ ਸੇਵਾ ਨਿਭਾ ਰਹੇ, ਕਿ ਉਹਨਾਂ ਮਹਾਂਪੁਰਸ਼ਾਂ ਨੇ ਕੇਵਲ ਦਾ ਕੇਵਲ ਗੁਰਸ਼ਬਦ ਦੀ ਆਰਾਧਨਾ ਕਰਕੇ ਸਰੀਰਾਂ ਤੋਂ ਮੁਕਤ ਹੋ ਕੇ, ਮੈਨੂੰ ਚੇਤਾ ਅਖੀਰਲੀ ਵਾਰੀ ਮੈਂ ਜਦੋਂ ਆਇਆ ਇੱਥੇ ਕੁਰਸੀ ਤੇ ਬੈਠ ਕੇ ਆਪਣਾ Kirtan ਦਾ ਅਭਿਆਸ ਨਹੀਂ ਛੱਡਿਆ, gurbani ਦਾ ਨਿਤਨੇਮ ਨਹੀਂ ਛੱਡਿਆ। ਇਹੋ ਹੀ ਸਤਿਗੁਰੂ ਜੀ ਸਾਨੂੰ ਸੋਝੀ ਬਖਸ਼ਿਸ਼ ਕਰਦੇ ਆ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਹ ਸੰਪਰਦਾ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ।
ਕੋਈ seva ਵੇਲੇ ਜੇ ਯਤਨ ਇਹਨਾਂ ਨੂੰ ਚੇਤੇ ਕਰੀਏ, ਛਾਲ ਮਾਰ ਕੇ ਮੋਹਰੇ ਆਉਂਦੇ ਆ, ਕਦੇ ਵੀ ਇਹ ਕੁਤਾਹੀ ਨਹੀਂ ਕੀਤੀ ਭਈ ਅਸੀਂ ਆਉਣਾ ਨਹੀਂ ਜਾਂ ਕਰਨਾ ਨਹੀਂ, ਹਮੇਸ਼ਾ ਹੀ ਮੋਹਰੇ ਆ ਰਹੇ। ਦੂਸਰੀ ਬੇਨਤੀ, ਆ ਸਮਾਂ ਜਿਹੜਾ ਬੜਾ ਕਠੋਰ ਚੱਲ ਰਿਹਾ, ਭਾਵੇਂ ਅੱਜ ਦਾ ਵਿਸ਼ਾ ਨਹੀਂ, ਪਰ ਮੈਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ ਸਿੱਖ ਪੰਥ ਦੀ ਸੰਪਰਦਾ ਸ਼੍ਰੀ ਅਕਾਲ ਤਖਤ Sahib ਆ। ਸਿੱਖ ਦੀ ਮੰਜ਼ਿਲ ਸ਼੍ਰੀ ਅਕਾਲ ਤਖਤ ਸਾਹਿਬੋਂ ਗੁਰਸ਼ਬਦ ਤੋਂ ਸਤਿਗੁਰੂ ਜੀ ਨੇ ਕਿਹਾ ਸੋਝੀ ਲੈ ਕੇ ਮੇਰੀ ਸ਼ਰਨ ਵਿੱਚ ਆਉਣਾ। ਪਰ ਜੇ ਆਪਾਂ ਦੁਨਿਆਵੀ ਤੌਰ ਤੇ ਤੇ ਅਧਿਆਤਮਿਕ ਤੌਰ ਤੇ ਦੇਖ ਲਈਏ, ਸ਼੍ਰੀ ਅਕਾਲ ਤਖਤ Sahib ਸਿੱਖਾਂ ਦੀ ਸਰਮੌਰ ਸੰਸਥਾ, ਜਿੱਥੋਂ ਸਿੱਖ ਨੇ ਹਮੇਸ਼ਾ ਹੀ ਕੋਈ ਦੁੱਖ ਹੋਵੇ, ਕੋਈ ਦਰਦ ਹੋਵੇ, ਕੋਈ ਕੌਮੀ ਮਸਲਾ ਆ ਜਾਏ, ਉਸ ਪਵਿੱਤਰ ਸਥਾਨ ਤੇ ਜਾ ਕੇ ਜੋਦੜੀ ਕਰਨੀ ਆ। ਅੱਜ ਦੋ ਤਖਤਾਂ ਦੇ ਵਿੱਚ ਇਹ ਵੀ ਯੋਧੇ ਆ, ਇੱਕ ਸ਼੍ਰੀ ਅਕਾਲ ਤਖਤ Sahib ਤੇ ਇੱਕ ਦਿੱਲੀ ਦਾ ਤਖਤ। ਪੁਰਾਤਨ ਵੇਲੇ ਦੀ ਇਹ ਮਰਿਆਦਾ ਰਹੀ ਸਾਡੇ ਬਜ਼ੁਰਗਾਂ ਦੀ, ਚਾਹੇ ਮੁਸਲਮਾਨਾਂ ਦਾ ਰਾਜ ਰਿਹਾ, ਮੈਂ ਕਹਿ ਦਿਆਂ ਕਈ ਵਾਰੀ ਗੁੱਸਾ ਵੀ ਕਰ ਜਾਂਦੇ ਆ, ਕਈ ਵਾਰੀ ਗੋਰਿਆਂ ਦਾ ਵੀ ਰਾਜ ਰਿਹਾ, ਪਰ ਜਦੋਂ ਸਿੱਖ ਦ੍ਰਿੜਤਾ ਦੇ ਨਾਲ ਸ਼੍ਰੀ ਅਕਾਲ ਤਖਤ ਨਾਲ ਖੜਾ ਹੋਇਆ, ਉਹ ਹਮੇਸ਼ਾ ਹੀ ਉੱਥੋਂ ਸਤਿਗੁਰੂ ਜੀ ਦਾ ਆਸ਼ੀਰਵਾਦ ਲੈ ਕੇ ਖੜਾ ਹੁੰਦਾ ਰਿਹਾ। ਤੇ ਜੇ ਦੁਨਿਆਵੀ ਤੌਰ ਤੇ ਆਪਾਂ ਨਿਗਾਹ ਮਾਰੀਏ, ਅੱਜ ਸਰਕਾਰਾਂ ਹੋਣੀਆਂ, ਕੱਲ੍ਹ ਨੂੰ ਕੋਈ ਹੋਰ ਆ ਜਾਣੀਆਂ, ਬਦਲ ਜਾਂਦੀਆਂ। ਆਓ ਸਾਰੇ ਸ਼੍ਰੀ ਅਕਾਲ ਤਖਤ Sahib ਦੀ ਉਸ ਪਵਿੱਤਰ ਧਰਤੀ, ਜਿਸ ਧਰਤੀ ਨੂੰ Guru ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੀ ਰੰਗਤ ਦੇ ਕੇ ਉਹ ਸਾਡੇ ਲਈ ਇੱਕ ਅਨੋਖਾ ਸਿਧਾਂਤ ਬਖਸ਼ਿਸ਼ ਕੀਤਾ ਸੀ। ਉਹਨਾਂ ਦੀਆਂ ਦੋ ਮਹਾਨ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ, ਜਿਹੜੀਆਂ ਸ਼੍ਰੀ ਅਕਾਲ ਤਖਤ Sahib ਦੀ ਤਾਬਿਆ Guru Granth Sahib ਮਹਾਰਾਜ ਦੀ ਛਤਰ ਛਾਇਆ ਹੇਠ ਚੱਲਦੀਆਂ, ਅੱਜ ਜਥੇਬੰਦੀਆਂ ਨੂੰ ਤੋੜਨ ਦਾ ਵੀ ਯਤਨ ਕੀਤਾ ਜਾ ਰਿਹਾ। ਇੱਕ ਚੇਤਾ ਰੱਖਿਓ ਕਿ ਜੇ ਜਥੇਬੰਦੀਆਂ ਕਮਜ਼ੋਰ ਹੋਈਆਂ, ਸੰਸਥਾਵਾਂ ਕਮਜ਼ੋਰ ਹੋਈਆਂ, ਫਿਰ ਜਥੇਬੰਦੀਆਂ ਨੂੰ ਖੋਰਾ ਲਾਉਣ ਲਈ ਬਹੁਤ ਕੁਝ ਮਿਲ ਜਾਂਦਾ। ਸੋ ਮੈਂ ਕਿਸੇ ਨੂੰ ਨਿੰਦਦਾ ਨਹੀਂ, ਸਿੱਖ ਸ਼ਕਤੀ ਇੱਕ ਥਾਂ ਇਕੱਠੀ ਕਰੀਏ, ਉਹ ਸਾਡੇ ਕੋਲ ਕੇਂਦਰੀ ਧੁਰਾ ਸ਼੍ਰੀ ਅਕਾਲ ਤਖਤ Sahib ਆ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਕੌਮ ਨੂੰ ਸਾਰੀ ਨੂੰ ਬਲ ਉਦਮ ਬਖਸ਼ਿਸ਼ ਕਰਨ, ਇੱਕ ਧੁਰੇ ਥੱਲੇ ਇਕੱਤਰ ਹੋ ਕੇ ਬਹੁਤ ਵੱਡੀਆਂ ਸਮੱਸਿਆਵਾਂ ਸਮੱਸਿਆਵਾਂ ਦੇ ਵਿੱਚ ਸਭ ਤੋਂ ਵੱਡੀ ਸਾਡੇ ਆ ਬੰਦੀ ਸਿੰਘਾਂ ਦਾ ਮਸਲਾ ਖੜਾ ਕਿ ਲੋਕ ਸੋਲਾਂ ਸਤਾਰਾਂ ਸਾਲਾਂ ਬਾਅਦ ਆਪਣੇ ਘਰਾਂ ਨੂੰ ਆ ਜਾਂਦੇ ਸਜ਼ਾ ਕੱਟ ਕੇ, ਅੱਜ ਚੌਂਤੀ ਚੌਂਤੀ ਸਾਲ ਹੋ ਗਏ Guru ਕੇ ਲਾਲ, ਉਹ ਮਾਈ ਦੇ ਲਾਲ ਜੇਲ੍ਹਾਂ ਦੀਆਂ ਉਹਨਾਂ ਚਾਰ ਦੀਵਾਰੀਆਂ ਦੇ ਅੰਦਰ ਤੇ ਫਾਂਸੀ ਦੀਆਂ ਚੱਕੀਆਂ ਵਿੱਚ ਬੈਠੇ ਆ। ਤੇ ਜੇ ਕੌਮ ਇੱਕ ਥਾਂ ਇਕੱਤਰ ਹੋ ਜਾਏ, ਕਿਸੇ ਨੂੰ ਕਹਿਣ ਦੀ ਜਾਂ ਮੇਰੇ ਵਰਗੇ ਨੂੰ ਬੋਲਣ ਦੀ ਲੋੜ ਨਹੀਂ ਪੈਣੀ, ਸਾਰਾ ਕੁਝ ਇੱਕ ਸੁਰਤਾ ਦੇ ਵਿੱਚ ਆ ਜਾਊਗਾ। ਸੋ ਮੈਂ ਜਿੱਥੇ ਉਹਨਾਂ ਮਹਾਨ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਕਾਮਨਾ ਵੀ ਕਰਦਾ ਸਤਿਗੁਰ ਜੀ ਇਸ ਸੰਪਰਦਾ ਦਾ ਜਿਹੜਾ ਤੁਸੀਂ ਉੱਤਰਾਧਿਕਾਰੀ, ਉਹਨਾਂ ਨੇ ਹਮੇਸ਼ਾ ਹੀ ਲੰਗਰਾਂ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ। ਇਸ ਡੇਰੇ ਨੂੰ ਇਸੇ ਤਰ੍ਹਾਂ ਹੀ ਆਬਾਦ ਰੱਖਣਾ, ਇਹਦੇ ਵਿੱਚ ਨਾਮ ਜਪਣ ਵਾਲੀਆਂ ਜਿਹੜੀਆਂ ਰੂਹਾਂ, ਉਹ ਸਤਿਗੁਰੂ ਜੀ ਤੁਹਾਡੇ ਦਰ ਤੇ ਹਮੇਸ਼ਾ ਹੀ ਪ੍ਰਵਾਨ ਰਹਿਣ। ਇੰਨੀ ਬੇਨਤੀ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸ ਮਹਾਨ ਹਠੀ ਜਪੀ Sant ਸਿਪਾਹੀ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, Guru Sahib ਦੇ ਚਰਨਾਂ 'ਚ ਅਰਦਾਸ ਵੀ ਕਰਦਾ, ਸਤਿਗੁਰੂ ਜੀ ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ, ਨਾਨਕ ਕੀ ਬੇਨੰਤੀ ਹਰ ਪੈ ਆਪਣਾ ਨਾਮ ਜਪਾਵੋ। ਸਤਿਗੁਰੂ ਜੀ ਆਪਣੇ ਨਾਮ ਦੀ ਵਰਖਾ ਕਰ ਦਿਓ, ਫਿਰ ਲੋਹਾ ਤਰ ਗਿਆ ਲੱਕੜ ਨਾਲ, ਤੇ Guru ਕਾ ਸਿੱਖ ਵਾਹਿਗੁਰੂ ਗੁਰਮੰਤਰ ਤੇ ਮੂਲ ਮੰਤਰ ਨਾਲ ਜੁੜ ਕੇ ਭਵ ਸਾਗਰ ਪਾਰ ਕਰ ਜਾਂਦਾ। ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਮਹਾਂਪੁਰਸ਼ ਜਿਹੜੇ ਮੇਰੇ ਨਿੱਜੀ ਤੌਰ ਤੇ ਵਿਚਾਰਾਂ ਦੇ ਨਾਲ, ਕਿਉਂਕਿ ਵਿਚਾਰ ਕੇਵਲ ਤਾਂ ਕੇਵਲ Guru ਦਾ, ਕਦੇ ਇੱਕ ਵਿਚਾਰ ਜੇ ਆਪਣਾ ਰੱਖੋਗੇ ਤਾਂ ਵਿਚਾਰਾਂ ਦੀ ਲੜੀ ਮੁੱਕਦੀ ਨਹੀਂ, ਪਰ ਗੁਰਮਤਿ ਅਨੁਕੂਲ ਜਿਹੜੇ ਪਵਿੱਤਰ gurbani ਦੇ ਸਿਧਾਂਤ ਅਨੁਸਾਰ ਸਾਰੇ ਮਹਾਂਪੁਰਸ਼ ਇਹ ਬੈਠੇ, ਜਿਨ੍ਹਾਂ ਨਾਲ ਮੇਰੀ ਸਾਂਝ ਵੀ ਆ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਉਚੇਚੇ ਤੌਰ ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਹਰਭਜਨ ਸਿੰਘ ਜੀ ਮਸਾਣਾ ਮਸਾਵਾ Sahib, ਉਹਨਾਂ ਦੇ ਨਾਲ ਸਾਡੇ ਸਾਬਕਾ ਸੀਨੀਅਰ ਮੀਤ ਪ੍ਰਧਾਨ ਸਰਦਾਰ ਬਲਦੇਵ ਸਿੰਘ ਜੀ ਕੈਂਪੁਰੀ ਤੇ ਸਾਡੇ ਧਰਮ ਪ੍ਰਚਾਰ ਦੇ ਮੈਂਬਰ ਢਿੱਲੋਂ Sahib ਤੇ ਮੇਰਾ ਵੀਰ ਛੋਟਾ ਬਹੁਤ ਪਿਆਰਾ, ਜਿਹਦਾ ਇਸ ਜਥੇਬੰਦੀ ਨਾਲ ਬੜਾ ਮੋਹ ਆ, ਸਰਦਾਰ ਕੁਲਵੰਤ Singh ਮੰਨਣ, ਉਹ ਵੀ ਉਚੇਚੇ ਤੌਰ ਤੇ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਕਰਦਾ। Sant ਬਾਬਾ ਭੁਪਿੰਦਰ ਸਿੰਘ ਜੀ ਪਟਿਆਲੇ ਤੋਂ, ਹੋਰ ਵੀ ਸਾਰੀਆਂ ਰੂਹਾਂ ਸਤਿਕਾਰਯੋਗ, ਸਾਰਿਆਂ ਦਾ ਧੰਨਵਾਦ ਕਰਦਾ। Guru ਰਾਮਦਾਸ ਪਾਤਸ਼ਾਹ ਜੀ ਦਾ ਉਸ ਪਵਿੱਤਰ ਸਥਾਨ, ਜਿਸ ਅਸਥਾਨ ਤੇ ਹਮੇਸ਼ਾ ਹੀ ਸਿੱਖ ਲੋਚਦਾ, ਚਾਹੇ ਦੇਸ਼ ਵਿੱਚ ਆ ਚਾਹੇ ਵਿਦੇਸ਼ ਵਿੱਚ ਆ, ਉਹਦੀ ਹਰ ਵੇਲੇ ਚਾਹਨਾ ਹੁੰਦੀ ਵੀ ਕਦ Guru ਰਾਮਦਾਸ ਪਾਤਸ਼ਾਹ ਦੇ ਦਰ ਤੇ ਜਾ ਕੇ ਇਸ਼ਨਾਨ ਕਰਾਂ, ਦੇਗ ਕਰਾਵਾਂ, Kirtan ਸਰਵਣ ਕਰਾਂ, ਲੰਗਰ ਛਕਾਂ ਤੇ ਉੱਥੋਂ ਸਤਿਗੁਰਾਂ ਦੀ ਧੂੜੀ ਲੈ ਕੇ ਆਵਾਂ। ਤੇ ਉੱਥੇ ਕੇਂਦਰੀ ਸਿੱਖ ਕੇਂਦਰੀ ਅਜਾਇਬ ਘਰ, ਜਿਹਦੇ ਵਿੱਚ ਉਹਨਾਂ ਨਾਮਵਰ ਸ਼ਖਸੀਅਤਾਂ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਜਾਂਦੀਆਂ, ਜਿਨ੍ਹਾਂ ਨੇ ਗੁਰਸਿੱਖੀ ਸਿਧਾਂਤ ਅਨੁਸਾਰ ਧੰਨ ਧੰਨ ਸ੍ਰੀ Guru Granth Sahib ਮਹਾਰਾਜ ਦੀ ਸਨਮੁਖ ਹੋ ਕੇ ਉਹ ਆਪਣਾ ਵੱਡਾ ਯੋਗਦਾਨ ਪਾਇਆ। ਸੋ ਮੈਂ ਉਸ ਵੇਲੇ ਸਮਝ ਗਿਆ ਸੀ। ਸੋ Guru Sahib ਕਿਰਪਾ ਕਰਨ, ਮਹਾਂਪੁਰਸ਼ ਸਤਿਕਾਰਯੋਗ ਆ। ਬਹੁਤ ਸਾਰੇ ਇਸ ਧਰਤੀ ਦੇ ਉੱਤੇ ਨਾਮ ਦੀ ਵਿਆਖਿਆ ਵੀ ਕਰਦੇ ਆ, ਸਿੱਖ ਦੀ ਵਿਆਖਿਆ ਵੀ ਕਰਦੇ ਆ ਤੇ Guru ਦੀ ਵਿਆਖਿਆ ਵੀ ਕਰਦੇ ਆ। ਪਰ ਇੱਕ ਸ਼ਖਸੀਅਤ ਹੋਈ ਵੱਡੀ, ਜਿਹਦਾ ਨਾਂ ਸੀ, ਉਹਨਾਂ ਦੀ ਸੱਚੀ ਸਾਖੀ ਵੀ ਸਰਦਾਰ ਕਪੂਰ Singh.
ਮੈਨੂੰ ਮੈਂ ਆਪਣੇ ਤੌਰ ਤੇ ਮੈਂ ਖਿਮਾ ਮੰਗਦਾ, ਮਹਾਂਪੁਰਸ਼ ਵੀ ਸ਼ਾਇਦ ਮੈਨੂੰ ਮਾਫ ਕਰ ਦੇਣ। ਉਹਨੇ ਇੱਕ ਗੱਲ ਬਹੁਤ ਖੂਬਸੂਰਤ ਕਹੀ, ਕਹਿੰਦੇ ਸਿੱਖ ਕੀ ਆ ਤੇ Guru ਕੀ ਆ? ਕਹਿੰਦੇ Guru ਉਹ ਆ ਜਿਹੜਾ ਆਪ ਗੁਰਸਿੱਖ ਦੇ ਵਿੱਚ ਹੀ ਵਿਚਰ ਜਾਏ। ਕਿਉਂ ਸਿੱਖ ਦੇ ਵਿੱਚ ਹੀ ਵਿਚਰ ਜਾਏ? ਕਿਉਂਕਿ ਗੁਰਸ਼ਬਦ ਆ, ਸਤਿਗੁਰੂ ਜੀ ਕੋਈ ਪੰਜ ਭੂਤਕ ਸਰੀਰ ਕਰਕੇ ਤਾਂ ਬਿਰਾਜਮਾਨ ਨਹੀਂਗੇ। ਕਹਿੰਦੇ ਜਿਹੜਾ Guru ਸਾਖਸ਼ਾਤ ਹੋ ਕੇ ਸਿੱਖ ਨੂੰ ਉਹ ਗੋਲੀ ਝੋਲੀ ਪਾ ਦੇਵੇ ਜਿਹੜਾ ਸਤਿਗੁਰੂ ਜੀ ਨੇ ਆਪ ਆਪਣੀ ਪ੍ਰਾਪਤੀ ਕੀਤੀ, ਇਹੋ ਹੀ ਵੱਡੀ ਪ੍ਰਾਪਤੀ ਆ। ਸਿੱਖ ਨੂੰ ਹਮੇਸ਼ਾ ਆਰਾਧਨਾ ਕਰਨੀ ਚਾਹੀਦੀ ਕਿ ਸਤਿਗੁਰੂ ਜੀ ਤੁਸੀਂ ਮੈਨੂੰ ਆਪਣੀ ਦ੍ਰਿੜਤਾ ਦਰ ਤੋਂ ਬਖਸ਼ਿਸ਼ ਕਰੋ, ਤੁਸੀਂ ਨਾਮ ਦੀ ਤੇ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਸ਼ ਕਰੋ। ਤੇ ਮਹਾਂਪੁਰਸ਼ ਦੱਸਦੇ ਆ, ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦੀ ਜਾਂਚ ਆ ਗਈ ਉਹ ਫਿਰ ਸਤਿਗੁਰੂ ਜੀ ਤੋਂ ਰੁੱਠ ਵੀ ਜਾਂਦਾ ਹੈ। ਤਾਂ ਅਰਦਾਸ ਬੇਨਤੀ ਜੋਦੜੀ ਤਰਲਾ ਹੀ ਆ ਮਨੁੱਖ, ਤੇ ਕਈ ਵਾਰੀ ਤਰਲਾ ਵੀ ਢੀਠ ਹੋ ਕੇ ਕਰਨਾ ਪੈਂਦਾ। ਮਹਾਂਪੁਰਖਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਕੁਛ ਵੰਡਿਆ ਜੋ ਸਤਿਗੁਰੂ ਜੀ ਦੇ ਦਰ ਤੋਂ ਪ੍ਰਵਾਨ ਸੀ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ Khalsa.
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਪ੍ਰਧਾਨ ਜੀ ਬੋਲ ਗਏ ਆ, ਪਹਿਲਾਂ ਤਾਂ ਭਾਵੇਂ ਦੋ ਸ਼ਬਦ ਬੋਲ ਲੈਂਦੇ, ਪਰ ਹੁਣ ਸਾਡੀ ਕਿਉਂਕਿ ਜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਆਪ ਬੋਲ ਗਏ ਤੇ ਸਾਡਾ ਬੋਲਣਾ ਨਹੀਂ ਬਣਦਾ। ਤੇ ਇਹ ਜ਼ਰੂਰ ਅਨਾਉਂਸ ਕਰਦੇ ਆ ਕਿ Sant ਬਾਬਾ ਮਾਨ ਸਿੰਘ ਭੇਵੇ ਵਾਲਿਆਂ ਦੀਆਂ ਜੋ ਪੰਥ ਪ੍ਰਤੀ, ਕੌਮ ਪ੍ਰਤੀ, ਧਰਮ ਪ੍ਰਤੀ ਜਿੰਨੀਆਂ ਸੇਵਾਵਾਂ ਸੀ ਤੇ ਜਿੱਦਾਂ ਦਾ ਪ੍ਰਚਾਰ ਉਹਨਾਂ ਨੇ ਸਾਰੀ ਦੁਨੀਆ ਦੇ ਵਿੱਚ ਕੀਤਾ ਹੈ, ਤਾਂ ਉਹਨੂੰ ਮੱਦਰ ਮੁੱਖ ਰੱਖਦੇ ਹੋਏ ਉਹਨਾਂ ਦੀ ਜਿਹੜੀ ਤਸਵੀਰ ਆ ਉਹ ਅਜਾਇਬ ਘਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਲੱਗੇਗੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।